ਅੱਜ ਜਿੰਨੇ ਵੀ ਅਸੀਂ ਫੋਨ ਵੰਡੇ ਨੇ, ਇਹ ਅਸੀਂ ਬਹੁਤ ਸਾਰੇ ਸਟੇਟਸ ਤੋਂ, ਅਲੱਗ-ਅਲੱਗ ਸਟੇਟਸ ਤੋਂ ਤੇ ਪੰਜਾਬ, ਪੂਰੇ ਪੰਜਾਬ ਦੇ ਵਿੱਚੋਂ ਇਹ ਸਾਰੇ ਫੋਨ ਅਸੀਂ ਰਿਕਵਰ ਕੀਤੇ ਨੇ।
ਦੇਖੋ ਜੀ, ਅਸੀਂ ਜਿੰਨੇ ਵੀ ਜ਼ੋਨ ਚਾਰ ਦੇ ਮੋਬਾਈਲ ਡਿਸਟ੍ਰੀਬਿਊਟ ਕਰ ਰਹੇ ਹਾਂ ਨਾ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਮੋਬਾਈਲ ਫੋਨ ਜਮਾਲਪੁਰ ਏਰੀਆ ਦੇ ਨੇ, ਠੀਕ ਆ, ਜੋ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਮੈਂ ਇੱਕ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਚੋਰੀ ਹੁੰਦਾ ਜਾਂ ਮਿਸਪਲੇਸ ਹੁੰਦਾ ਵਾ, ਤਾਂ ਉਹਦੀ ਕੰਪਲੇਂਟ ਜ਼ਰੂਰ ਕਰਾਓ ਥਾਣੇ ਦੇ ਵਿੱਚ।
सबसे पहले तो मैं धन्यवाद करना चाहूँगा IT expert C P साहब का और पूरी जमालपुर IT cell team का, जिन्होंने बड़ी तत्परता के साथ जैसे ये रिपोर्ट लिखवाई, बहुत जल्दी फ़ोन खोज के दिया।
ਮਹੀਨਾ ਕੁ ਹੋ ਗਿਆ ਜੀ ਪਹਿਲਾਂ ਚੋਰੀ ਹੋ ਗਿਆ ਸੀ ਤੇ ਇਹਨਾਂ ਕੰਪਲੇਨ ਲਿਖਾਈ ਜੀ ਵੀ ਪੁਲਿਸ ਪ੍ਰਸ਼ਾਸਨ ਦੇ ਬਹੁਤ IT wing ਵਾਲਿਆਂ ਨੇ ਬਹੁਤ ਛੇਤੀ ਨਾ ਸਾਡਾ ਲੱਭ ਕੇ ਇਹਨਾਂ ਨੇ, ਅ, ਧੰਨਵਾਦ ਕਰਦੇ ਇਹਨਾਂ ਦਾ ਜੀ, ਬਹੁਤ ਛੇਤੀ ਟਾਈਮ 'ਚ ਲੱਭਤਾ, ਬਹੁਤ ਵਧੀਆ ਸਪੋਰਟ ਕੀਤਾ।
ਸੋ ਬਹੁਤ ਖੁਸ਼ੀ ਹੋ ਰਹੀ ਹੈ, ਮਤਲਬ ਬਿਲਕੁਲ ਹੀ ਐਕਸਪੈਕਟੇਸ਼ਨ ਨਹੀਂ ਸੀਗੀ ਹਨਾ ਵੀ ਵਾਪਸ ਮਿਲ ਜੂਗਾ। ਤੇ ਮੈਂ ਕੰਪਲੇਂਟ ਲਿਖਾਈ ਸੀਗੀ ਤੇ ਫਿਰ ਜਦੋਂ ਮੈਨੂੰ ਫੋਨ ਆਇਆ ਹਨਾ ਵੀ ਤੁਹਾਡਾ ਫੋਨ ਮਿਲ ਗਿਆ, ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ।
ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਅੱਜ ਜਿੰਨੇ ਵੀ ਅਸੀਂ ਫੋਨ ਵੰਡੇ ਨੇ, ਇਹ ਅਸੀਂ ਬਹੁਤ ਸਾਰੇ ਸਟੇਟਸ ਤੋਂ, ਅਲੱਗ-ਅਲੱਗ ਸਟੇਟਸ ਤੋਂ ਤੇ ਪੰਜਾਬ, ਪੂਰੇ ਪੰਜਾਬ ਦੇ ਵਿੱਚੋਂ ਇਹ ਸਾਰੇ ਫੋਨ ਅਸੀਂ ਰਿਕਵਰ ਕੀਤੇ ਨੇ। ਤੇ ਬੇਸਿਕਲੀ ਇਹ ਜਿੰਨੇ ਵੀ ਫੋਨ ਹੈਗੇ ਨੇ, ਆਪਾਂ ਅ, ਸਾਰਿਆਂ ਦੇ ਲਈ ਹੀ ਕੰਮ ਕਰ ਰਹੇ ਹਾਂ, ਜਨਤਾ ਦੇ ਲਈ ਹੀ ਕੰਮ ਕਰ ਰਹੇ ਹਾਂ। ਤੇ ਆਪਾਂ ਬੇਸਿਕਲੀ ਕੀ ਹਦਾਇਤ ਦੇਣਾ ਚਾਹੁੰਦੇ ਹਾਂ, ਜਿੰਨੇ ਵੀ ਆ ਮੋਬਾਈਲ ਸ਼ਾਪਸ ਵਾਲੇ ਨੇ, ਇਹ ਬਿਨਾਂ ਡੱਬੇ ਤੋਂ ਕੋਈ ਵੀ ਫੋਨ ਨਾ ਵੇਚਣ, ਇਹ ਬਹੁਤ ਜ਼ਰੂਰੀ ਹੈ। ਤੇ ਜਿਹੜੇ ਲੈਣ ਵਾਲੇ ਵੀ ਨੇ, ਇਹ ਬੇਸਿਕਲੀ ਸੈਕਿੰਡ ਹੈਂਡ ਫੋਨ ਲੈ ਲੈਂਦੇ ਨੇ ਤੇ ਉਹ ਕੋਈ ਵੀ ਡੱਬਾ ਤੇ ਬਿੱਲ ਨਹੀਂ ਲੈਂਦੇ, ਨਾ ਸ਼ਾਪ ਓਨਰ ਤੋਂ, ਰਾਹ ਚੱਲਦੇ ਤੋਂ ਕਿਸੇ ਤੋਂ ਵੀ ਫੋਨ ਪਰਚੇਸ ਕਰ ਲੈਂਦੇ ਨੇ। ਇਸ ਕਰਕੇ ਸਾਨੂੰ ਸਾਡੀ ਇੱਕ ਬਹੁਤ ਅਪੀਲ ਹੈ ਜਨਤਾ ਨੂੰ, ਬਿਨਾਂ ਡੱਬੇ ਤੋਂ ਕੋਈ ਸੈਕਿੰਡ ਹੈਂਡ ਫੋਨ ਪਰਚੇਜ਼ ਨਹੀਂ ਕਰਨਾ, ਠੀਕ ਹੈ। ਮੇਨ ਸਾਡਾ ਇਹੀ ਮਕਸਦ ਸੀਗਾ ਕਿ ਵੀ ਸਾਰਿਆਂ ਦੇ ਜਿਹੜੇ ਫੋਨ ਨੇ ਉਹ ਰਿਕਵਰ ਕੀਤੇ ਜਾਣ ਜਲਦੀ ਤੋਂ ਜਲਦੀ। ਬਾਕੀ ਸਾਡੇ ਇੱਕ ਹੋਰ ਅਫਸਰ ਨੇ, ਉਹ ਤੁਹਾਨੂੰ ਡਿਟੇਲ 'ਚ ਦੱਸਣਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਆ, ਮੈਂ IT expert ਆ ਇਸ ਏਰੀਆ ਦਾ, ਜ਼ੋਨ ਚਾਰ ਦੇ ਵਿੱਚ, ਇੰਡਸਟਰੀਅਲ ਏਰੀਆ ਏ।
ਅੱਜ ਜਮਾਲਪੁਰ ਥਾਣੇ ਦੇ ਵਿੱਚ ਕਿੰਨੇ ਕੁ ਮੋਬਾਈਲ ਲੋਕਾਂ ਦੇ ਵਿੱਚ ਪ੍ਰੋਵਾਈਡ ਕੀਤੇ ਜਾ ਰਹੇ ਜਿਨ੍ਹਾਂ ਦੇ ਚੋਰੀ ਹੋਈ ਸੀ?
ਦੇਖੋ ਜੀ, ਅਸੀਂ ਜਿੰਨੇ ਵੀ ਜ਼ੋਨ ਚਾਰ ਦੇ ਮੋਬਾਈਲ ਡਿਸਟ੍ਰੀਬਿਊਟ ਕਰ ਰਹੇ ਹਾਂ ਨਾ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਮੋਬਾਈਲ ਫੋਨ ਜਮਾਲਪੁਰ ਏਰੀਆ ਦੇ ਨੇ, ਠੀਕ ਆ, ਜੋ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਮੈਂ ਇੱਕ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਚੋਰੀ ਹੁੰਦਾ ਜਾਂ ਮਿਸਪਲੇਸ ਹੁੰਦਾ ਵਾ, ਤਾਂ ਉਹਦੀ ਕੰਪਲੇਂਟ ਜ਼ਰੂਰ ਕਰਾਓ ਥਾਣੇ ਦੇ ਵਿੱਚ। ਸਾਂਝ ਕੇਂਦਰ ਦੇ ਵਿੱਚ ਕੰਪਲੇਂਟ ਕਰਾਉਂਗੇ ਨਾ, ਤਾਂ ਉਹ ਸਾਡੇ ਕੋਲੇ ਸੀ I R portal ਆ ਇੱਕ, ਉਹਦੇ ਵਿੱਚ ਆ ਜਾਂਦੀ ਆ। ਫਿਰ ਉੱਥੋਂ ਅਸੀਂ ਇਹਨੂੰ ਰਿਕਵਰੀ ਤੇ ਪਾ ਦਿੰਦੇ ਆ, ਟਰੇਸਿੰਗ ਤੇ ਪਾ ਦਿੰਦੇ ਆ ਤੇ ਆਪਣੇ ਕੋਲੇ ਫੋਨ ਅਵੇਲੇਬਲ ਹੋ ਜਾਂਦਾ ਵਾ, ਠੀਕ ਹੈ ਜੀ।
ਧੰਨਵਾਦ।
ਹਾਂਜੀ, ਕੀ ਨਾਮ ਹੈ ਬਾਬੂ ਜੀ ਤੁਹਾਡਾ?
मेरा नाम भगवत दयाल है, मैं हरियाणा से हूँ और यहाँ हम लॉजिस्टिक में हब मैनेजर के पोस्ट पर हूँ।
मतलब आज प्रशासन का जो काम देख रहे हो, ਉਪਰਾਲਾ कैसा लग रहा आपको?
मेरे को बहुत बढ़िया अच्छा लगा। सबसे पहले तो मैं धन्यवाद करना चाहूँगा I T expert C P साहब का और पूरी जमालपुर I T cell team का। इन्होंने बड़ी तत्परता के साथ जैसे ये रिपोर्ट निकलवाई, बहुत जल्दी फ़ोन खोज के दिया और हमारी काफ़ी सहयोग किया, हमारे को जानकारियाँ देते रहे बार बार और जितना जल्दी हो सका बहुत जल्दी। मैं तो पूरी बधाई के पात्र है।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਜੀ ਗੁਰਪ੍ਰੀਤ ਸਿੰਘ ਜੀ, ਪਿੰਡ ਘੁਆੜਾ ਜੀ।
ਕਿੱਥੇ ਦੇ ਰਹਿਣ ਵਾਲੇ?
ਅਸੀਂ ਪਿੰਡ ਘੁਆੜੇ ਦੇ ਜੀ।
ਅੱਛਾ ਜੀ, ਕਿੰਨੇ ਦਿਨ ਤੋਂ ਤੁਹਾਡਾ ਮੋਬਾਈਲ ਜਿਹੜਾ ਚੋਰੀ
ਸਾਡਾ ਮਹੀਨਾ ਕੁ ਹੋ ਗਿਆ ਜੀ, ਪਹਿਲਾਂ ਚੋਰੀ ਹੋ ਗਿਆ ਸੀਗਾ ਤੇ ਇਹਨਾਂ ਨੇ ਕੰਪਲੇਨ ਲਿਖਾਈ ਜੀ ਤੇ ਪੁਲਿਸ ਪ੍ਰਸ਼ਾਸਨ ਦੇ ਬਹੁਤ I T wing ਵਾਲਿਆਂ ਨੇ ਬਹੁਤ ਛੇਤੀ ਨਾ ਸਾਡਾ ਲੱਭ ਕੇ ਇਹਨਾਂ ਨੇ ਅ, ਧੰਨਵਾਦ ਕਰਦੇ ਇਹਨਾਂ ਦਾ ਜੀ, ਬਹੁਤ ਛੇਤੀ ਟਾਈਮ 'ਚ ਲੱਭਤਾ ਤੇ ਬਹੁਤ ਵਧੀਆ ਸਪੋਰਟ ਕੀਤੀ ਇਹਨਾਂ ਨੇ ਜੀ।
ਮਤਲਬ ਕਿੱਦਾਂ ਕਿੱਦਾਂ ਦਾ ਉਪਰਾਲਾ ਤੁਹਾਨੂੰ ਲੱਗ ਰਿਹਾ ਪੰਜਾਬ
ਜੀ ਬਹੁਤ ਬਹੁਤ ਵਧੀਆ ਉਪਰਾਲਾ ਕੀਤਾ, ਥੋੜੇ ਸਮੇਂ ਦੇ ਵਿੱਚ ਫੋਨ ਲੱਭ ਕੇ ਦੇ ਦਿੱਤਾ ਇਹਨਾਂ ਨੇ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਮਿਹਨਤ ਕੀਤੀ ਇਹਨਾਂ ਨੇ, ਕੁਛ ਹੀ ਟਾ- ਸਮੇਂ ਦੇ ਵਿੱਚ ਇਹਨਾਂ ਨੇ ਫੋਨ ਲੱਭ ਕੇ ਦਿੱਤਾ ਜੀ।
ਸਾਈਬਰ ਸੈੱਲ ਦੀ ਟੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਪ ਇਹਨਾਂ ਨੇ ਫੋਨ ਕਰਨਾ ਵੀ ਤੁਹਾਡਾ ਫੋਨ ਅ, ਬਸ ਟਰੇਸ ਤੇ ਤੇ ਲੱਭ ਕੇ ਤੁਹਾਨੂੰ ਛੇਤੀ ਬੁਲਾ ਕੇ। ਕੱਲ ਵੀ ਨਾ ਆਪ ਫੋਨ ਕੀਤਾ ਵੀ ਆਪਣੇ ਡਾਕੂਮੈਂਟ ਆ ਕੇ ਫੋਨ ਲੈ ਕੇ ਜਾਓ।
ਨਹੀਂ, ਇਹ ਇਹ ਗੁੰਮਿਆ ਸੀਗਾ ਜਾਂ ਚੋਰੀ?
ਇਹ ਚੋਰੀ ਹੋ ਗਿਆ ਸੀਗਾ ਜੀ। ਇਹ ਦੁਕਾਨ ਤੋਂ ਸੀ, ਪਾਪਾ ਜੀ ਬੈਠੇ ਸੀ, ਕੋਈ ਆਏ ਸੀਗੇ, ਉਹ ਕੁਛ ਕਰਕੇ ਫੋਨ ਲੈ ਗਏ ਪਾਪਾ ਜੀ ਤੋਂ। ਫਿਰ ਜੇ ਕੰਪਲੇਨ ਲਿਖਾਉਣਾ, ਫਿਰ ਦੱਸਿਆ ਵੀ ਇਹ ਪ੍ਰੋਸੀਜਰ ਬਾਈ ਪ੍ਰੋਸੀਜਰ ਦੱਸਿਆ ਇਹਨਾਂ ਨੇ ਵੀ ਆਹ ਸਟੈਪ ਬਾਈ ਸਟੈਪ ਕਰੋ ਤੁਸੀਂ ਵੀ ਤੁਹਾਨੂੰ ਹੋ ਜਾਊਗਾ ਜੀ।
ਠੀਕ ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਕੌਰ ਨਾਮ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅ, ਸਰ ਸਾਹਨੇਵਾਲ।
ਅੱਛਾ, ਕਦੋਂ ਤੁਹਾਡਾ ਮੋਬਾਈਲ ਚੋਰੀ ਹੋਇਆ ਸੀਗਾ?
ਅ, ਸਰ ਚਾਰ ਸਾਢੇ ਚਾਰ ਕੁ ਮਹੀਨੇ ਹੋ ਗਏ।
ਅੱਛਾ ਜੀ।
ਹਾਂਜੀ।
ਮਤਲਬ ਅੱਜ ਤੈਨੂੰ ਮੋਬਾਈਲ ਮਿਲ ਗਿਆ?
ਹਾਂਜੀ ਹਾਂਜੀ।
ਤੇ ਧੰਨਵਾਦ ਕਿੱਦਾਂ ਕਰ ਰਹੇ ਹੋ, ਕਿੱਦਾਂ ਉਹਨਾਂ ਦੇ ਕੰਮ ਦੇਖ ਰਹੇ
ਸਰ ਬਹੁਤ ਖੁਸ਼ੀ ਹੋ ਰਹੀ ਹੈ, ਮਤਲਬ ਅ, ਬਿਲਕੁਲ ਹੀ ਐਕਸਪੈਕਟੇਸ਼ਨ ਨਹੀਂ ਸੀਗੀ ਹਨਾ ਵੀ ਵਾਪਸ ਮਿਲ ਜੂਗਾ। ਤੇ ਮੈਂ ਕੰਪਲੇਂਟ ਲਿਖਾਈ ਸੀਗੀ ਤੇ ਫਿਰ ਜਦੋਂ ਮੈਨੂੰ ਫੋਨ ਆਇਆ ਹਨਾ ਵੀ ਤੁਹਾਡਾ ਫੋਨ ਮਿਲ ਗਿਆ, ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਮ, ਹਜੇ ਤਾਂ ਮੈਂ ਇਹਦੀਆਂ ਈ ਐਮ ਆਈਜ਼ ਵੀ ਪੇ ਕਰਨੀਆਂ ਨੇ।
ਲੇਕਿਨ ਕਈ ਲੋਕ ਕਹਿੰਦੇ ਨੇ ਕਿ ਅ, ਸਾਡਾ ਕੰਮ ਨਹੀਂ ਹੁੰਦਾ, ਅਸੀਂ ਸਾਈਬਰ ਸੈੱਲ ਦੇ ਵਿੱਚ ਜਾਂਦੇ ਹਾਂ ਕਿ ਅਸੀਂ ਕੰਪਲੇਂਟਾਂ ਲਿਖਾਉਂਦੇ ਹਾਂ, ਸਾਡਾ ਫੋਨ ਟਰੇਸ।
ਹਾਂਜੀ ਹਾਂਜੀ ਮੈਨੂੰ ਮੈਨੂੰ ਸੁਣਨ ਨੂੰ ਮੈਨੂੰ ਸਾਰੇ ਐਂ ਕਹਿੰਦੇ ਸੀਗੇ ਵੀ ਕੋਈ ਫਾਇਦਾ ਨਹੀਂ ਹੈਗਾ ਹਨਾ ਐਫ ਆਈ ਆਰ ਵਗੈਰਾ ਲਿਖਾਈ ਦਾ, ਵੀ ਇੱਥੇ ਕੁਝ ਨਹੀਂ ਮਤਲਬ ਕੋਈ ਕੰਮ ਕਰਦਾ, ਤਾਂ ਫੋਨ ਲੱਖਾਂ ਦਾ ਹੋਊਗਾ ਤਾਂ ਲੱਭ ਜੂਗਾ, ਅਦਰਵਾਈਜ਼ ਇੱਥੇ ਕੋਈ ਨਹੀਂ ਮਿਹਨਤ ਕਰਦਾ। ਬਟ ਮੇਰਾ ਮਿਲ ਗਿਆ।
ਮਤਲਬ ਅੱਜ ਪੂਰਾ ਦਾ ਭਰੋਸਾ ਸੀ?
Thank you. ਹਾਂਜੀ ਹਾਂਜੀ ਅੱਜ ਪੁਲਿਸ ਵਾਲਿਆਂ ਨੇ ਮਤਲਬ ਦਿਖਾਤਾ ਵੀ ਨਹੀਂ ਹਨਾ, ਮਤਲਬ ਅ, ਮੇਰੀ ਤੀਹ ਕੁ ਹਜ਼ਾਰ ਦਾ ਫੋਨ ਸੀਗਾ ਤਾਂ ਐਟਲੀਸਟ ਮਿਲ ਗਿਆ, ਬਹੁਤ ਜ਼ਿਆਦਾ ਖੁਸ਼ੀ ਹੋਈ।
ਤੁਹਾਨੂੰ ਕਦੋਂ ਫੋਨ ਕੀਤਾ ਗਿਆ ਸੀ ਇਹਨਾਂ ਵੱਲੋਂ ਕਿ ਤੁਹਾਡਾ
ਅ, ਮੈਨੂੰ ਸਰ ਮੈਂ- ਮਹੀਨਾ ਹੋ ਗਿਆ, ਮਹੀਨਾ ਪਹਿਲਾਂ ਉਹਨਾਂ ਨੇ ਫੋਨ ਕੀਤਾ ਸੀਗਾ ਤੇ ਫਿਰ ਮੈਂ ਇੱਥੇ ਇੱਕ ਵਾਰੀ ਵਿਜ਼ਿਟ ਕੀਤਾ ਸੀਗਾ, ਫਿਰ ਇਹਨਾਂ ਨੇ ਮੈਨੂੰ ਫੋਨ ਦਿਖਾਤਾ ਸੀਗਾ, ਫਿਰ ਦੱਸਿਆ ਸੀਗਾ ਵੀ ਮਤਲਬ ਕਾਨਫਰੰਸ ਹੋਏਗੀ ਨਾ, ਤੁਹਾਡਾ ਫੋਨ ਤੁਹਾਨੂੰ ਦਿੱਤਾ ਜਾਏਗਾ, ਤੇ ਅੱਜ ਮਿਲ ਗਿਆ। ਹਾਂਜੀ।
ਤੇ ਸਰ, ਜਿਹੜੇ ਚੋਰੀ ਦੇ ਮੋਬਾਈਲ ਸੀਗੇ ਅੱਜ ਵੰਡੇ ਜਾ ਰਹੇ ਨੇ, ਕਿੰਨੇ ਮੋਬਾਈਲ ਸੀਗੇ ਟੋਟਲ?
ਇੱਕ ਬ੍ਰਦਰ, ਅੱਜ ਸਾਡੇ ਮਾਨਯੋਗ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਆਈਪੀਐਸ, ਉਹਨਾਂ ਦੀ ਯੋਗ ਰਹਿਨਮਾਈ ਹੇਠ ਅਸੀਂ ਸਾਰਾ ਇਹ ਕੰਮ ਕਰਦੇ ਹਾਂ।
ਬੇਸਿਕਲੀ ਜਿਹੜੇ ਮੋਬਾਈਲ ਕਿਸੇ ਦਾ ਗੁੰਮ ਹੋ ਗਿਆ, ਕਿਸੇ ਦਾ ਸਨੈਚ ਹੋ ਗਿਆ, ਕਿਸੇ ਦਾ ਚੋਰੀ ਹੋ ਗਿਆ, ਜਾਂ ਮੰਨ ਲਓ ਵੱਖ-ਵੱਖ ਤਰ੍ਹਾਂ ਦੇ ਜਿੰਨੇ ਮੋਬਾਈਲ ਸੀ, ਉਹ ਅਪਰੋਕਸੀਮੇਟਲੀ ਅਸੀਂ ਅੱਜ ਤਿੰਨ ਸੌ ਦੇ ਤੋਂ ਜ਼ਿਆਦਾ ਦੇ ਕਰੀਬ ਮੋਬਾਈਲ ਜਿਹੜੇ ਅਸੀਂ ਰਿਕਵਰ ਕੀਤੇ ਹੈਗੇ। ਇਹ ਸਾਡੇ I T wing ਦੇ ਜਿਹੜੇ ਨਾਲ ਸਾਡਾ ਸਟਾਫ ਆ, ਉਹਨਾਂ ਦੀ ਨਾਲ ਮਤਲਬ ਕਾਰਗੁਜ਼ਾਰੀ ਤੇ ਨਾਲ ਇਹਨਾਂ ਨੇ ਮਤਲਬ ਸਾਰੇ ਜਿੰਨੇ ਪਬਲਿਕ ਦੇ ਮੋਬਾਈਲ ਗੁੰਮ ਸੀ, ਅੱਜ ਇੱਕ ਸੌ ਚੁਹੱਤਰ ਬੰਦੇ ਜਿਹੜੇ ਪਰਸਨ ਇੱਥੇ ਪਹੁੰਚੇ ਨੇ, ਉਹਨਾਂ ਦੇ ਮੋਬਾਈਲ ਅਸੀਂ ਉਹਨਾਂ ਦੇ ਹੈਂਡਓਵਰ ਕੀਤੇ ਹੈਗੇ। ਤੇ ਬੇਸਿਕਲੀ ਜਿਹੜੇ ਹੋਰ ਵੀ ਬਾਕੀ ਜਿਹੜੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਵੀ ਸਾਡੀ ਤੁਹਾਡੇ ਜ਼ਰੀਏ ਬੇਨਤੀ ਆ ਵੀ ਜਿਨ੍ਹਾਂ ਦੇ ਮੋਬਾਈਲ ਮਿਲ ਗਏ, ਅਸੀਂ ਉਹਨਾਂ ਨੂੰ ਨੋਟ ਕਰਵਾਇਆ, ਆਪੋ ਆਪਣੇ ਮੋਬਾਈਲ ਅਸੀਂ ਉਹਨਾਂ ਦੇ ਹੈਂਡਓਵਰ ਕਰਾਂਗੇ। ਬੇਸਿਕਲੀ ਪੁਲਿਸ ਦਾ ਇਹ ਰਹਿੰਦਾ ਵੀ ਪਬਲਿਕ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਪੁਲਿਸ ਹਮੇਸ਼ਾ ਉਹਨਾਂ ਦੇ ਨਾਲ ਆ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਡੀ ਸੀ ਪੀ ਸਾਹਿਬ ਤੇ ਹੋਰ ਸੀਨੀਅਰ ਅਫਸਰਾਂ ਦੀ ਬਦੌਲਤ ਅਸੀਂ ਇਹ ਸਾਰਾ ਕੰਮ ਬੜਾ ਮਤਲਬ ਕਰਦੇ ਰਹਿੰਦੇ ਹਾਂ ਹਮੇਸ਼ਾ। ਇਹ ਡੇ ਟੂ ਡੇ ਕਿਸੇ ਦਾ ਕੋਈ ਮਾਲ ਮੁਕੱਦਮਾ ਹੋਰ ਹੈਗਾ ਜਾਂ ਥਾਣਿਆਂ 'ਚ ਪਿਆ ਮੋਟਰਸਾਈਕਲ ਨੇ, ਕੋਈ ਹੋਰ ਇਸ ਤਰੀਕੇ ਦੇ ਜਿਹੜੇ ਲੋਕਾਂ ਦੀ ਪ੍ਰਾਪਰਟੀ ਹੈਗੀ ਹੈ, ਪੁਲਿਸ ਦੀ ਡਿਊਟੀ ਵੀ ਆ ਤੇ ਪੁਲਿਸ ਇਹਨੂੰ ਬੜੇ ਸੁਚੱਜੇ ਢੰਗ ਨਾਲ ਅਸੀਂ ਇਹ ਕੰਮ ਅੱਜ ਕੀਤਾ। ਤੇ ਮੈਂ ਲੋਕਾਂ ਨੂੰ ਜਿਨ੍ਹਾਂ ਦੇ ਮੋਬਾਈਲ ਅਸੀਂ ਲੱਭ ਕੇ ਦਿੱਤੇ ਨੇ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਉਹਨਾਂ ਨੂੰ ਵੀ ਅਸੀਂ ਆਪ- ਉਹਨਾਂ ਦੀ ਜਿਹੜੀ ਚੀਜ਼ ਸੀ ਉਹ ਵਾਪਸ ਕੀਤੀ ਹੈਗੀ।
ਸਰ, ਇਹ ਕਿਹੜੇ ਕਿਹੜੇ ਇਲਾਕੇ ਦੀ ਸ਼ਿਕਾਇਤਾਂ ਸੀਗੀਆਂ ਜਿਹੜੇ ਟਰੇਸ ਹੋਏ?
ਮਤਲਬ ਇਹ ਜਮਾਲਪੁਰ ਥਾਣੇ ਦੇ ਸੀ ਜਾਂ ਵੱਖ-ਵੱਖ ਸ਼ਹਿਰ ਦੇ ਸੀਗੇ?
ਇਹ ਬ੍ਰਦਰ, ਇਹ 'ਚ ਬੇਸਿਕਲੀ ਤਾਂ ਲੁਧਿਆਣੇ ਦੇ ਅ, ਦੋ ਜ਼ੋਨਾਂ ਦੇ ਏਰੀਏ ਦੇ ਹੈਗੇ ਸੀ ਟੋਟਲ ਜਿਹੜੇ ਹੈਗੇ, ਜਿੱਥੇ ਜਿਹੜੀ ਜਿਹੜੀ ਸਾਡੇ ਕੋਲੇ ਕੰਪਲੇਂਟਸ ਆਈਆਂ ਸੀ ਜਾਂ ਰਜਿਸਟਰਡ ਹੋਈਆਂ ਸੀ ਸਾਡੇ ਕੋਲੇ, ਉਹ ਸਾਰਾ ਅਸੀਂ ਮਤਲਬ ਇੱਕ ਸੈਪਰੇਟ ਜਿਹੜਾ ਵਿੰਗ ਬਣਾ ਕੇ ਇਹ ਜਿਹੜੀ ਡਿਊਟੀ ਲੱਗੀ ਹੋਈ ਹੈਗੀ, ਉਹਨਾਂ ਨੇ ਇਹ ਹੁਣ ਸਾਡੇ ਨਾਲ ਆਫੀਸਰਸ ਖੜੇ ਨੇ, ਇਹਨਾਂ ਨੇ ਮਿਹਨਤ ਕੀਤੀ ਹੈਗੀ। ਇਹਨਾਂ ਨੂੰ ਮੰਨ ਲਓ ਮਾਨਯੋਗ, ਬੇਸਿਕਲੀ ਤਾਂ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਦੀ ਅਸੀਂ ਪਾਲਣਾ ਦੇ ਤਹਿਤ ਇਹ ਸਾਰਾ ਕੰਮ ਕੀਤਾ ਹੈਗਾ।
ਜੀ।
ਹਾਂ।
ਤੇ ਲੋਕਾਂ ਨੂੰ ਕੀ ਮੈਸੇਜ ਦੋਗੇ ਸਰ? ਕਈ ਲੋਕ ਕਹਿੰਦੇ ਨੇ ਕਿ ਪੰਜਾਬ ਪੁਲਿਸ ਕੰਮ ਨਹੀਂ ਕਰ ਰਹੀ, ਪਰ ਅੱਜ ਤੁਹਾਡਾ ਉਪਰਾਲਾ ਜਿਹੜਾ ਬਹੁਤ ਵਧੀਆ ਲੱਗ ਰਿਹਾ।
ਨਹੀਂ ਬ੍ਰਦਰ, ਦੇਖੋ, ਪੁਲਿਸ ਦੀ ਡਿਊਟੀ ਚੌਵੀ ਘੰਟੇ ਦੀ ਹੈਗੀ। ਮੰਨ ਲਓ ਜਦੋਂ ਆਮ ਲੋਕ ਮੰਨ ਲਓ ਰਜਾਈ 'ਚ ਸੁੱਤੇ ਪਏ ਹੁੰਦੇ ਨੇ ਅੱਜ ਅਹ, ਠੰਡ 'ਚ ਕੜਾਕੇ ਦੀ 'ਚ, ਤਾਂ ਅਸੀਂ ਸਵੇਰੇ ਜੇਲ੍ਹਾਂ ਦੀ ਚੈਕਿੰਗ ਕਰਕੇ ਆਏ ਆ, ਨਸ਼ੇ ਵਾਲਿਆਂ ਦੇ ਘਰਾਂ ਤੇ ਰੇਡਾਂ ਕਰ ਰਹੇ ਆ, ਠੀਕ ਹੈ ਨੀ? ਮੰਨ ਲਓ ਠੀਕ ਆ ਵੀ ਜ਼ਿਆਦਾ ਜਿਹੜੇ ਲੋਕ ਨੇ ਉਹ ਪੁਲਿਸ ਦੇ ਹੱਕ 'ਚ ਨੇ, ਕਿਉਂਕਿ ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ ਹਮੇਸ਼ਾ ਪੁਲਿਸ ਦਾ ਇੱਕ ਮੰਨ ਲਓ ਅਸੀਂ ਹਰ ਟਾਈਮ ਉਹਨਾਂ ਦੇ ਲਈ ਤਤਪਰ ਰਹਿੰਦੇ ਆ। ਥੋੜੇ ਲੋਕ ਹੁੰਦੇ ਨੇ ਕੋਈ, ਉਹਨਾਂ ਨੂੰ ਵੀ ਸਾਡੀ ਪ੍ਰਾਰਥਨਾ ਵੀ ਮੰਨ ਲਓ ਉਹ ਪੁਲਿਸ ਦਾ ਵਰਕ ਦੇਖਣ, ਪੁਲਿਸ ਚੰਗੇ ਕੰਮ ਵੀ ਕਰਦੀ ਆ। ਹਾਂ, ਹੋ ਸਕਦਾ ਵੀ ਕੋਈ ਵਿੱਚ ਮਾੜਾ ਮੋਟਾ ਕੋਈ ਹੋਵੇ, ਠੀਕ ਹੈ ਨੀ, ਉਹਨੂੰ ਅਸੀਂ ਸਾਡੇ ਸੀਨੀਅਰ ਅਫਸਰ ਉਹਦੇ ਮੁਤਾਬਕ ਉਹਨੂੰ ਸਜ਼ਾ ਵੀ ਦਿੰਦੇ ਨੇ ਜਿਹੜਾ ਕੋਈ ਮੁਲਾਜ਼ਮ ਉਹ ਕਰਦਾ ਹੈਗਾ।
ਛੋਟੇ ਲੈਵਲ ਤੇ ਨਾ ਅਹ, ਵਾਰਦਾਤਾਂ ਬਹੁਤ ਵਧ ਗਈਆਂ ਜੀ ਛੋਟੇ ਲੈਵਲ ਦੀਆਂ।
ਬ੍ਰਦਰ, ਇਹਦੇ ਲਈ ਅਸੀਂ ਸਾਡੇ ਨਾਕੇ ਵਗੈਰਾ ਅ, ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਮੁਤਾਬਕ ਡੇਲੀ ਅਸੀਂ ਨਾਕਾਬੰਦੀ ਕਰਦੇ ਹਾਂ, ਠੀਕ ਹੈ ਨੀ? ਸ਼ਾਮ ਨੂੰ ਜਿਵੇਂ ਤੇ ਦਿਨੇ ਕੋਰਟਸ ਦੀਆਂ ਡਿਊਟੀਆਂ ਹੁੰਦੀਆਂ ਨੇ, ਪੀਸੀਆਰ ਸਾਡਾ ਐਕਟਿਵ ਆ। ਮਤਲਬ ਅਸੀਂ ਆਪ ਵੀ ਮੋਨੀਟਰ ਕਰਦੇ ਰਹਿੰਦੇ ਹਾਂ ਵਾਰੀ-ਵਾਰੀ ਜਾ ਕੇ ਉੱਥੇ। ਅਸੀਂ ਮਤਲਬ ਨਾਕੇ ਚੈਕਿੰਗ, ਜਿਹੜੇ ਹੋਰ ਮੁਲਾਜ਼ਮਾਂ ਨੂੰ ਬਰੀਫਿੰਗ ਜਾਂ ਇਸ ਤਰੀਕੇ ਦਾ ਸਾਡਾ ਮਤਲਬ ਹੈਗਾ। ਫਿਰ ਵੀ ਜਿੱਥੇ ਕਿਤੇ ਕੋਈ ਹੁੰਦੀ ਆ, ਉਹ ਸਾਡੇ ਨੋਟਿਸ 'ਚ ਲਿਆਵੇ, ਅਸੀਂ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਸਰ। ਜੀ ਸਰ।
ਸਰ, ਅੱਜ ਲੋਕਾਂ ਦੇ ਵਿੱਚ ਫੋਨ ਪ੍ਰੋਵਾਈਡ ਕੀਤੇ ਗਏ ਨੇ, ਜਿਹੜੇ ਚੋਰੀ ਦੀਆਂ ਲੋਕਾਂ ਨੇ ਦਰਖਾਸਤਾਂ ਲਗਾਈਆਂ ਸੀ, ਕੀ ਕਹਿਣਾ ਚਾਹੋਗੇ? ਮੌਕੇ ਤੇ ਲੋਕ ਪਹੁੰਚੇ ਨੇ।
ਇਹ ਅੱਜ ਇੱਕ ਸੌ ਚੁਹੱਤਰ ਦੇ ਕਰੀਬ ਜਿਹੜੇ ਫੋਨ ਆ, ਉਹ ਹੈਂਡਓਵਰ ਕਰ ਰਹੇ। ਟੋਟਲ ਤਿੰਨ ਸੌ ਫੋਨ ਜਿਹੜਾ ਵਾ, ਉਹ ਅਸੀਂ ਟਰੇਸ ਕਰਕੇ ਜਿਹੜੇ ਪਬਲਿਕ ਦੇ ਆਮ ਹਵਾਲੇ ਕਰ ਰਹੇ ਹਾਂ। ਬਾਕੀਆਂ ਨੂੰ ਅਸੀਂ ਬੁਲਾ ਰਹੇ ਹਾਂ ਸਾਰਿਆਂ ਨੂੰ। ਤੇ ਪਬਲਿਕ ਨੂੰ ਇਹੀ ਆ ਵੀ ਉਹ ਜਦੋਂ ਕੋਈ ਹੁੰਦਾ ਵਾ, ਫੋਨ ਗੁੰਮਦਾ ਵਾ, ਤੇ ਉਹ ਜ਼ਰੂਰ ਜਿਹੜੀ ਉਹਦੀ ਕੰਪਲੇਂਟ ਉਹ ਸਾਡੇ ਕੋਲ ਦੇ ਸਕਦੇ ਆ।
ਨਹੀਂ ਸਰ, ਤੁਸੀਂ ਇਲਾਕੇ ਦੇ ਜਮਾਲਪੁਰ ਥਾਣਾ ਐਸਐਚਓ ਜਿਨ੍ਹਾਂ ਨੇ ਤੁਸੀਂ ਅਹੁਦਾ ਸਾਂਭਿਆ, ਲੇਕਿਨ ਤੁਸੀਂ ਆਪਣੇ ਇੱਕ ਸ਼ਰਾਰਤੀ ਅਨਸਰਾਂ ਨੂੰ ਤੁਹਾਡਾ ਕੀ ਮੈਸੇਜ ਹੈ, ਜਿਸ ਤਰ੍ਹਾਂ ਕਿ ਲੋਕ ਕਈ ਵਾਰ ਲੁੱਟਾਂ ਖੋਹਾਂ ਕਰਦੇ ਨੇ?
ਮੈਂ ਤੇ ਉਹਨਾਂ ਨੂੰ ਇਹੀ ਆ ਵੀ ਆਪਣਾ ਜਿਹੜਾ
ਕੱਟ ਕੱਟ।
ਘੱਟ।